ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਦੋ ਤੁਹਾਨੂੰ ਮੱਝਾਂ ਵਰਗੀਆਂ ਵਹਿੜਾਂ ਵਿਖਾਉਣੀਆਂ। ਮੱਝਾਂ ਵਰਗੀਆਂ ਤਾਂ ਕਹਿ ਕਾਲੇ ਰੰਗ ਦੀਆਂ ਕ੍ਰਾਸ ਵਹਿੜਾਂ, ਨਾ ਤਾਂ ਗਰਮੀ ਮਨਾਉਣ ਤੇ ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਹੀ ਹੋਊਗਾ। ਕੱਦ 'ਚ ਦੋਵੇਂ ਵੱਡੀਆਂ, ਚੰਗੇ ਦੁੱਧ ਵਾਲੀਆਂ, ਭਾਅ ਜਾਇਜ਼ ਹੀ ਹੋਣਗੇ। ਇੱਕ ਸੂਈ ਸਵਾਈ ਆ, ਇੱਕ ਗੱਭਣ, ਕੁਛ ਕੁ ਦਿਨ ਲੈਂਦੀ, ਇਨਫੋਰਮੇਸ਼ਨ ਲੈ ਦੇਣਾ। ਜਾਇਜ਼ ਹੀ ਕੀਮਤ ਦੀਆਂ ਦੋ ਘੋਨੀਆਂ, ਫੁੱਲ ਵੱਡੇ ਕੱਦ ਵਾਲੀਆਂ ਵਹਿੜਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ।
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
9814426166।
ਇਹ ਤੋਂ ਹੀ ਸ਼ੁਰੂ ਕਰ, ਸੂਈ ਸਵਾਈ ਤੋਂ ਹੀ।
ਇਹ ਬਾਈ ਕੱਲ ਸ਼ਾਮ ਦੀ 6 ਵਜੇ ਦੀ ਸੂਈ ਵੀ ਆ, ਆਪਣੇ ਘਰੇ ਸੂਈ ਆ।
ਘਰੇ ਸੂਈ ਤੇਰੇ?
ਜੇਰ ਜੂਰ ਜਾਵਾਂ ਓਕੇ ਆ, ਆਪਣੇ ਕੋਲੇ ਵੀਡੀਓ ਹੈਗੀ ਆ।
ਕਿੰਨਾ ਕੁ ਦੁੱਧ ਪਿਆ ਸੀ?
ਬਾਈ ਦੁੱਧ ਆਇਆ ਵੀ ਆਪਾਂ ਨਾ 17-18 ਕਿਲੋ ਮੰਨ ਕੇ ਲਈ ਆ।
ਹੂੰ
ਬਾਕੀ ਜੇ ਕਿਸੇ ਨੇ ਜਿਹਨੇ ਵੀ ਲੈਣੀ ਆ, ਉਹ ਅਗਲਾ ਜਿੰਨਾ ਕੁ ਚੋ ਸਕਦਾ ਆਪਦੀ ਸਮਝ ਨਾਲ ਲੈ ਲੇ, ਹਨਾ।
ਹੂੰ ਸਹੀ ਹੈ,
ਕਿਉਂਕਿ ਐਂ ਆਪਣਾ ਪਸ਼ੂ ਲਿਆ ਹੁੰਦਾ, ਜਿੰਨਾ ਕੁ ਆਪਾਂ ਨੂੰ ਅਗਲਾ ਦੱਸ ਦਿੰਦਾ ਉਨਾ ਕੁ ਆਪਾਂ ਕਹਿ ਦਿੰਦੇ ਆ।
ਸਹੀ ਹੈ।
ਬਾਕੀ ਐਂ ਆ ਹਰੇਕ ਦੀ ਸਮਝ ਆ ਅੱਡੋ ਅੱਡ।
ਹਾਂ, ਆਪੋ ਆਪਣੀ।
ਹਾਂ, ਹੁਣ ਆਪਾਂ ਉੱਪਰੇ ਵਹਿੜ ਖੜੀ ਸੀ, ਆਪਾਂ ਉਹ ਜਿੰਨਾ ਕੁ ਮੰਨ ਕੇ ਲਈ ਸੀ ਇਹ ਆਪਣੇ ਕੋਲ ਉੱਥੇ ਤੁਰੀ ਜਾਂਦੀ, ਅੱਡੋ ਅੱਡੀ ਸੋਚ ਆ।
ਸਹੀ ਹੈ। ਦੋਸਤੋ, ਇਹ ਗੱਲ ਵੀਰ ਨੇ ਬਹੁਤ ਵਧੀਆ ਕੀਤੀ। ਬਾਈ ਕਹਿੰਦਾ ਆਪਾਂ ਨੂੰ ਅਗਲੇ ਨੇ 17 18 ਕਿਹਾ, ਆਪਣੇ ਹਿਸਾਬ ਨਾਲ ਬਾਈ ਕਹਿੰਦਾ ਵੈੜ ਵੱਡੀ ਆਪਾਂ 17 18 ਮੰਨ ਕੇ ਲਈ ਆ ਕਿ ਇੰਨਾ ਦੁੱਧ ਖੁੱਲਾ ਪਿਆ ਜੂ। ਬਾਕੀ ਜਿਹਦੇ ਵੀ ਪਸੰਦ ਆਊਗੀ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਇਹ ਦੁੱਧ ਕਿੰਨਾ ਦੇਊਗੀ। ਕੱਦ 'ਚ ਵੱਡੀ ਐ, ਐਡੀ ਵੈੜ ਨੂੰ 17 18 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ। ਕੱਲ ਦੀ ਸੂਈ ਆ, ਵੀਰ ਦੇ ਘਰੇ ਸੂਈ ਆ, ਜੇਰੇ ਦੀ ਪੈ ਗਈ ਆ, ਮੂੰਹ ਮੱਥੇ ਦੀ ਸੋਹਣੀ ਆ, ਚਮਕ ਦਮਕ ਫੁੱਲ ਹੀ ਆ, ਕਾਲੇ ਰੰਗ ਦੀ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ, ਦੂਜਾ ਸੂਆ, ਤਾਜੀ ਸੂਈ ਵੈੜ। ਜੇਰ ਵਾਲੇ ਪਾਸੋਂ ਓਕੇ ਆ ਜਮਾ, ਜੇਰ ਦੀ ਵੀਡੀਓ ਹੈਗੀ ਆ, ਫੋਟੋਆਂ ਹੈਗੀਆਂ।
ਜੇ ਤਾਂ ਬਈ ਗਾਂ ਜਾਲਾ ਹੀ ਸਾਫ ਮਾਰੀ ਜਾਂਦੀ
ਆ ਵੀ ਇਹ ਵੀ ਗੱਲ ਸਹੀ ਆ ਦੋਸਤੋ, ਆ ਸਾਫ ਜਾਲਾ ਪਸ਼ੂ ਉਦੋਂ ਹੀ ਕਰਦਾ ਜਦੋਂ ਜੇਰ ਵਾਲੇ ਪਾਸੋਂ ਕੰਪਲੀਟ ਹੋ ਜਾਂਦਾ। ਇਹ ਹਰੇਕ ਨੂੰ ਹੀ ਪਤਾ, ਜਿੰਨਾ ਚਿਰ ਜੇਰ ਪ੍ਰੋਪਰ ਕਲੀਅਰ ਪਈ ਨਾ ਹੋਵੇ ਓਨਾ ਚਿਰ ਇਹ ਸਾਫ ਜਾਲਾ ਪਸ਼ੂ ਦਿੰਦਾ ਨਹੀਂਗਾ। ਇਹ ਮੇਨ ਨਿਸ਼ਾਨੀ ਆ ਜੇਰ ਦੀ। ਥਣ ਸੋਹਣੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ, ਕੱਦ 'ਚ ਫੁੱਲ ਵੱਡੀ, ਦੂਜਾ ਸੂਆ, ਨਵਾਂ ਹਾਣ, ਤਾਜੀ ਸੂਈ ਵੈੜ। ਸ਼ਾਈਨਿੰਗ ਸ਼ੂਈਨਿੰਗ ਪਿੰਡੇ 'ਚ ਪੂਰੀ ਆ, ਕਿਉਂਕਿ ਇਹ ਕਿਹੜਾ ਕੋਈ ਵੱਡੇ ਸੂਇਆਂ ਵਾਲੀ ਆ ਕਿ ਰੁੱਖੀ ਜੀ ਵੈੜ ਆ, ਨਵਾਂ ਹਾਣ ਆ, ਲਹੂ ਵਾਲੀ ਵੈੜ ਆ, ਤਾਜੀ ਸੂਈ, ਦੂਜਾ ਸੂਆ, ਸੀਲ ਫੁੱਲ ਆ, ਭਾਵੇਂ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ।
ਸੀਲ ਦਾ ਬੰਦਾ ਦੀ ਤਸੱਲੀ ਕਰਕੇ ਲੈ ਕੇ ਜਾਵੇ।
ਹੂੰ
ਹੱਥ ਦਾ ਫੇਰ ਨੂੰ ਆਪਾਂ ਫੇਰ ਦਿੰਦੇ ਆ, ਆਪਾਂ ਤੋਂ ਫਰਾ ਲੈਣਾ।
ਹਾਂ ਹੂੰ
ਜਿਹਨੇ ਲੈਣੀ ਆ ਸੀਲ ਤਾਂ ਅਗਲੇ ਨੇ ਵੇਖਣੀ ਆ ਬਾਈ, ਸਿੱਧੀ ਜੀ ਗੱਲ ਆ, ਹਨਾ।
ਹਾਂ, ਇਹ ਤਾਂ ਗੱਲ ਸਹੀ ਆ।
ਐਵੇਂ ਆਪਾਂ ਹੁਣ ਥੱਲੇ ਵੜੀ ਉਹਦਾ ਕੀ ਫਾਇਦਾ।
ਹਾਂ, ਤੇਰੇ ਘਰੇ ਖੜੀ ਆ, ਤੈਨੂੰ ਪਤਾ ਹੀ ਆ।
ਆਪਾਂ ਨੂੰ ਪਤਾ, ਆਪਾਂ ਹੱਥ ਫੇਰ ਕੇ ਲਈ ਆ ਸੀਲ, ਆਪਾਂ ਚੋਈ ਆ ਸੂਆ, ਆਪਾਂ ਨੂੰ ਸਾਰਾ ਕੁਝ ਪਤਾ।
ਹਾਂ ਹਾਂ, ਸਹੀ ਆ। ਵੀਡੀਓ ਬਣਾ ਰਹੇ ਆ 11:30 ਸੁਬਾਹ ਚਵਾਈ ਹੋਈ ਹੈ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ।
911 ਟਰੈਕਟਰ ਜਿੱਡੀ ਆਏ ਨਾ ਕੋਈ ਭੈਣ ਭਰਾ ਮੰਨੇ ਨਿੱਕੀ ਜੀ ਹੋਊ। 911 ਟਰੈਕਟਰ ਸਾਰਿਆਂ ਨੇ ਵੇਖਿਆ, ਉਹਦੇ ਜਿੱਡੀ ਹੈ। ਜਾਇਜ਼ ਜਿਹਾ ਮੁੱਲ।
ਮੁੱਲ ਦਾ ਬਈ ਇਹਦਾ ਭਾਵੇਂ 60 ਕਰ ਲਈਏ, ਕਿੰਨਾ ਕਰ ਲਈਏ, ਬਸ 57,000 ਚ ਮਾਣ ਤਾਣ ਕਰ।
57 ਚੋਂ?
ਹਾਂ।
ਦੋਸਤੋ, ਜਮਾਂ ਜਾਇਜ਼ ਹੀ ਡਿਮਾਂਡ ਆ, 57,000 ਚੋਂ ਮਾਣ ਤਾਣ ਹੋ ਜੂ। ਤੋਕੜਾਂ ਵਹਿੜਾਂ 30 30 35 35 ਹਜ਼ਾਰ ਦੀਆਂ ਵਿਕੀ ਜਾਂਦੀਆਂ, 9 9 10 10 ਕਿਲੋ ਦੁੱਧ ਵਾਲੀਆਂ। ਉਹ ਜਿਹੜੀ ਤੋਕੜ ਹੋਈ, ਉਹ ਪਤਾ ਨਹੀਂ ਸਾਲ ਦੀ ਸੂਈ ਆ ਕਿ ਦੋਵਾਂ ਸਾਲਾਂ ਦੀ ਸੂਈ ਆ, ਤੇ ਤਾਜੀ ਸੂਈ ਆ, ਕੱਲ ਸੂਈ ਆ। ਜਮਾਂ ਜਾਇਜ਼ ਮੁੱਲ 57 ਦੀ ਦੇ ਦੇਣੀ ਆ। ਕੋਈ ਭੈਣ ਭਰਾ ਸਾਰਾ ਸੂਆ ਦੁੱਧ ਪੀ ਕੇ ਤੋਕੜ ਗੱਭਣ ਕਰਕੇ ਵੀ ਸੇਲ ਕਰਦਾ। ਵਹਿੜ ਵੱਡੀ ਆ, 45,000 ਦੀ ਤਾਂ ਆਰਾਮ ਨਾਲ ਵਿਕ ਜਾਣਾ। ਤੇ ਕਿਹਨੇ ਦੇਣੀ ਹੈ ਐਡੀ ਵਹਿੜ? ਹੋਰ ਕਿਸੇ ਦੇ ਘਰੇ ਖੜੀ ਹੁੰਦੀ 65 ਮੰਗਣਾ ਸੀ ਅਗਲੇ ਨੇ, ਦੇ ਭਾਵੇਂ ਜਿੰਨੇ ਦੀ ਮਰਜ਼ੀ ਦਿੰਦਾ, 65 ਤੋਂ ਘੱਟ ਕਿਸੇ ਨੇ ਮੁੱਲ ਨਹੀਂ ਕਰਨੇ, ਪਰ ਜਮਾਂ ਜਾਇਜ਼ ਮੁੱਲ 57, ਉਹਦੇ ਚੋਂ ਛੋਟ ਛੱਪਾ ਮਾਣ ਤਾਣ ਹੋ ਜੂ ਕੋਈ ਭੈਣ ਭਰਾ।
ਬਾਕੀ ਐਂ ਬਈ ਵੱਡੀ ਵੱਡੀ ਬਹੁਤ ਹੈ ਵੈੜ, ਕਿਹੜਾ ਨਿੱਕੀ ਜੀ ਆ ਇਹ।
ਹਾਂ,
ਛੋੜੀ ਦਾ ਅਗਲਾ ਮੈਂ 65 60 ਮੰਗ ਲੈਂਦਾ, ਉਹਦਾ ਕੀ ਪਤਾ ਵੱਧ ਮੰਗ ਕੇ ਘੜੀ ਜਾਈਏ।
ਹਾਂ, ਨਿੱਕੀਆਂ ਜਿਹੀਆਂ ਦੇ ਮੰਗੀ ਜਾਂਦੇ ਆ। ਹਾਂ
ਅਗਲਾ ਲੈਣ ਦੇ ਜਾਇਜ਼ ਜਿਹਾ ਮੁੱਲ ਆ, ਪਰ ਐਂ ਵੀ ਵੈੜ ਚੰਗੀ ਆ, ਭਾਵੇਂ ਦੋ ਸੂਏ ਚੋਏ ਆ।
ਹਾਂ, ਦੋਸਤੋ, ਇਹ ਵੀ ਸਹੀ ਆ, ਵਾਧੇ ਵਾਲੀ ਵਹਿੜ ਆ, ਵਹਿੜ ਆਂਗਾ ਵਧੀਆ, ਦੋ ਚਾਰ ਸੂਏ ਜਿਵੇਂ ਮਰਜ਼ੀ ਅਗਲਾ ਖੁੱਲਾ ਦੁੱਧ ਪੀ ਲੇ। ਬਾਕੀ ਨਿੱਕੀਆਂ ਨਿੱਕੀਆਂ ਦਾ 50 50 55 55 ਹਜ਼ਾਰ ਲੋਕੀ ਮੁੱਲ ਕਰੀ ਜਾਂਦੇ ਆ। ਤੋਕੜਾਂ ਮੈਂ ਤੁਹਾਨੂੰ ਕਹਤਾ 30 30 35 35 ਹਜ਼ਾਰ ਦੀਆਂ ਵਿਕੀ ਜਾਂਦੀਆਂ। 2 ਨੰਬਰ ਤੇ ਆ ਜਾ।
ਇਹ ਬਈ ਤੀਜਾ ਸੂਆ ਸੂਗੀ ਤੇ ਸੂਣ ਚ ਤਕਰੀਬਨ ਹਫ਼ਤੇ ਦੇ ਅੰਦਰ ਬਾਹਰ ਸੂਗੀ।
ਕਿੰਨਾ ਕੁ ਦੁੱਧ ਪਿਆ ਜੀ?
ਬਈ ਇੰਨਾ ਕੀ ਆਪਾਂ ਤਾਂ ਇਹ ਮੰਨ ਕੇ ਲਈਏ 17 18 ਕਿਲੋ, ਬਾਕੀ ਜੇ ਕੋਈ ਨੇ ਲੈਣੀ ਆ ਉਹਦੀ ਸਮਝ ਨਾਲ ਲੈ ਸਕਦਾ ਨਾ, ਵੀ ਵੱਧ ਚੋ ਸਕਦਾ ਤਾਂ ਵੱਧ ਮੰਗ ਲਵੇ।
ਕੱਢ ਬਾਹਰ ਨੂੰ। ਦੋਸਤੋ, ਜਮਾਂ ਨਰਮ ਜਿਹਾ ਬੰਦਾ, ਨਹੀਂ ਇੰਨੀਆਂ ਗੱਲਾਂ ਨਰਮ ਜਿਹੀਆਂ ਵਪਾਰੀ ਨਹੀਂ ਕੋਈ ਕਰਦਾ, ਨਹੀਂ ਵਪਾਰੀ ਤਾਂ ਉਤਲੀ ਸੁਣਾਉਂਦੇ ਆ, ਪਰ ਵਪਾਰੀ ਜ਼ਰੂਰ ਆ, ਪਰ ਨਰਮ ਜਿਹਾ ਮੁੰਡਾ, ਜਾਇਜ਼ ਜੇ ਨਫੇ ਨਾਲ ਪਸ਼ੂ ਸੇਲ ਕਰਦਾ। ਕਹਿਣ ਨੂੰ ਤਾਂ ਬਾਈ ਇਹਦਾ ਵੀ ਦੂਜਾ ਸੂਆ ਕਹਿੰਦਾ, ਹਰੇਕ ਦੇ ਮੂੰਹ ਤੇ ਦੂਜਾ ਸੂਆ ਹੀ ਚੜਿਆ। ਗਾਂ ਹੋਵੇ, ਮੱਝ ਹੋਵੇ, ਭਾਵੇਂ ਬੁੱਢੀ ਹੋਵੇ, ਪੰਜਵਾਂ ਸੂਆ ਹੋਵੇ, ਛੇਵਾਂ ਹੋਵੇ, ਸੱਤਵਾਂ ਹੋਵੇ, ਅੱਠਵਾਂ, ਦੂਜਾ ਹੀ ਕਹਿੰਦਾ ਅਗਲਾ, ਪਰ ਤੀਜੇ ਸੂਏ ਸੂੰਦੀ ਆ। 17 18 ਕਿਲੋ ਮੰਨ ਕੇ ਇਹ ਲਈ ਆ। ਹੋ ਸਕਦਾ ਬਾਈ ਕਹਿੰਦਾ ਵੱਧ ਪਿਆ ਜੇ ਤਾਂ ਵੱਧ ਪਿਆ ਜੇ। ਬਾਕੀ ਐਡੀਆਂ ਵਹਿੜਾਂ ਜੇ ਇੰਨਾ ਦੁੱਧ ਨਹੀਂ ਦਿੰਦੀਆਂ, ਫਿਰ ਦੇਣਾ ਵੀ ਕਿਹਨੇ ਆ? ਹੋ ਸਕਦਾ ਤੁਹਾਡੀ ਸੇਵਾ ਸੰਭਾਲ ਨੂੰ ਇਹ 20 ਕਿਲੋ ਪਿਆ ਜੇ, ਪਰ ਬਾਈ ਕਹਿੰਦਾ 17 18 ਮੰਨ ਕੇ ਆਪਾਂ ਲਈ ਆ। ਹਫਤੇ ਦੇ ਅੰਦਰ ਬਾਹਰ ਸੂਪੂ, ਵਲ ਢਿੱਲਾਂ ਪਈਆਂ ਬਹੁਤ ਆ, ਆ ਫੁੱਟ ਵਾਂਗੂ ਲੇਵਾ ਵੱਧ ਆ, ਸਾਰੀ ਵਲ ਢਿੱਲ ਕੱਢ ਕੇ ਸੂਣਾ ਜਿੱਦਣ ਤਿਆਰ ਹੋ ਜਾਂਦੀ ਆ। ਸੋਹਣਾ ਵੱਡਾ ਡਬਲ ਹਵਾਨਾ ਤਿਆਰ ਕਰਕੇ ਸੂ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ। ਜਾਇਜ਼ ਜਿਹਾ ਮੁੱਲ ਇਹਦਾ ਵੀ।
ਇਹਦਾ ਮੁੱਲ ਵੀ ਭਾਵੇਂ 55 60 ਕਰ ਲਈਏ, 53,000 ਚ ਛੋੜ ਕਰ 53 ਚ ਛੋੜ ਕਰ ਦਾਂਗੇ।
53 ਦੀ। ਦੋਸਤੋ, ਜਮਾਂ ਜਾਇਜ਼ ਮੁੱਲ 53 ਚੋਂ ਬਾਈ ਕਹਿੰਦਾ ਛੋੜ ਕਰ ਦੂੰ। ਮੁੱਲ 55 60 ਜਿੰਨਾ ਮਰਜ਼ੀ ਕਰਾ ਲਓ। ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਕਿਹਾ ਸੀ।
ਯਾਰ ਤਿਆਰ ਹੋਈ ਕਿਸੇ ਦੇ ਘਰੇ ਵਹਿੜ ਹੋਵੇ 60 ਬਾਹਰ ਹੀ ਆ। ਇਹ ਆਇਆ ਜਿਹਨੇ 5-4 ਦਿਨ ਪੱਠੇ ਪਾਉਣੇ ਆ ਬਈ, ਉਹਨੂੰ 6-7 ਹਜ਼ਾਰ ਪਸ਼ੂ ਵੀ ਸਸਤਾ ਮਿਲਦਾ।
ਹਾਂ, ਕਿਹਨੇ ਦੇਣੀ ਐਡੀ ਵੈੜ? ਹਾਂ
ਇਹ ਜੇ 6-7 ਹਜ਼ਾਰ ਨਾਲ ਪੱਠੇ ਨੇ ਕਿਹੜਾ ਖਾ ਜਾਣੇ, ਜਿੰਨਾ ਮਰਜ਼ੀ ਜ਼ੋਰ ਲਾ ਲੈਣਾ
ਹਾਂ, ਇਹ ਵੀ ਗੱਲ ਸਹੀ ਹੈ। ਹੁਣ ਤਾਂ ਤੂੜੀ ਵੀ 150 ਨਹੀਂ ਹੈ।
ਹਫ਼ਤੇ ਜਿਹਨੇ 5,000 ਖਾਣਾ ਨਹੀਂ, ਇਹ ਹਫ਼ਤੇ ਦੇ ਵਿੱਚ ਵਿੱਚ ਸੂ ਪੈਣਾ।
ਹਾਂ ਹਾਂ, ਦੋਸਤੋ, ਜਮਾਂ ਜਾਇਜ਼ ਮੁੱਲ 53 52 53 ਹਜ਼ਾਰ ਦੀ ਕਿਸੇ ਨੇ ਨਹੀਂ ਦੇਣੀ। ਤਿਆਰ ਹੋਈ 60,000 ਤੋਂ ਬਾਹਰ ਹੈ। ਕੋਈ ਭੈਣ ਭਰਾ ਘਰੇਲੂ ਬੰਦਾ ਭਾਵੇਂ ਲੈ ਜਾਂਦਾ ਦੁੱਧ ਪੀਣ ਵਾਲਾ, ਤੇ ਜਿੱਦਣ ਤਿਆਰ ਹੋ ਜਾਂਦੀ ਆ ਜਾਂ ਸੂ ਪੈਂਦੀ ਆ, ਦੋ ਵਪਾਰੀ ਸੱਦ ਕੇ ਮੁੱਲ ਲਵਾ ਕੇ ਵੇਖ ਲਓ, ਕਹਿ ਦੋ ਵੇਚਣੀ ਆ ਤੇ ਹਰੇਕ ਅਗਲਾ 60 ਤੋਂ ਤਾਂ ਮੰਗੂਗਾ। ਵੇਚਿਓ ਭਾਵੇਂ ਨਾ ਹੀ, ਸ਼ੱਕ ਕੱਢ ਕੇ ਵੇਖ ਲਓ। ਇੰਨੇ ਦੀ ਵੈੜ ਭੋਲੇ ਜਿਹੇ ਹੱਥ ਨਾਲ ਤੇ ਜਮਾਂ ਜਾਇਜ਼ ਮੁੱਲ, ਐਦੂ ਘੱਟ ਮੁੱਲ 'ਚ ਕਿਹਨੇ ਦੇਣੀਆਂ?
ਕਹਿਣਾ ਬਾਈ ਵੈੜ ਪਲੀ ਬਹੁਤ ਆ।
ਹਾਂ।
ਉਹਦੇ ਨਾਲੋਂ ਵੀ ਗਿੱਠ ਚੌੜੀ ਆ।
ਹਾਂ।
ਦੂਜੀ ਵੈੜ ਨਾਲੋਂ ਵੀ ਤਾਂ ਠੀਕ ਆ, ਥੋੜਾ ਜਿਹਾ ਸੂਆ ਕਰਕੇ ਆ। ਪਰ ਵੈੜ ਬਹੁਤ ਚੰਗੀ ਆ।
ਜਮਾਂ ਜਾਇਜ਼ ਮੁੱਲ, ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ ਮੱਝਾਂ ਆ ਰਹੀਆਂ। ਤੇ ਮੱਝ ਲਓਗੇ ਇੰਨੇ ਮੁੱਲ ਦੁੱਧ ਵਾਲੀ 1.25 ਲੱਖ ਡੇਢ ਦੀ ਆਉਂਦੀ ਆ। ਮਾੜੇ ਬੰਦੇ ਦੀ ਤਾਂ ਰੇਂਜ ਤੋਂ ਬਾਹਰ ਫਿਰਦੀ ਆ ਮੱਝ, ਕਿਉਂਕਿ ਮੱਝ ਦਾ ਮੁੱਲ ਪਸ਼ੂ ਘੱਟ ਆ, ਮੁੱਲ ਬਾਹਲਾ ਹੋਇਆ ਫਿਰਦਾ। ਤੇ ਵਧੀਆ ਫੈਟ ਆਉਣੀ ਇਹਨਾਂ ਨੇ ਦੇਣੀ ਦੋਵਾਂ ਵਹਿੜਾਂ ਨੇ, ਕਿਉਂਕਿ ਕ੍ਰੋਸ ਅੰਗ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।